ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਲਓ ਜੀ, ਅੱਜ ਆਪਣੇ ਪਿੰਡ ਦਾ ਹੀ ਰਿਕਾਰਡ ਆ ਵੀ ਮੰਨ ਲਓ ਕਾਫੀ ਟਾਈਮ ਤੋਂ ਮੱਝ ਰਿਪੀਟਰੀ ਕੋਈ ਡੇਢ ਦੋ ਸਾਲ ਤੋਂ ਚੱਲਣ ਡਈ ਸੀ। ਅੱਠ ਦਸ ਵਾਰੀ ਇਹ ਮਤਲਬ ਪਹਿਲਾਂ ਗੱਭਣ ਹੋਈ ਆ। ਬੜੀ ਇਹਦੀ ਇੱਕ ਪ੍ਰੋਬਲਮ ਹੈ ਕਿ ਜਦੋਂ ਆਪਾਂ ਇਹਨੂੰ ਟੀਕਾ ਭਰਦੇ ਸੀ ਨਾ ਮੱਝ ਨੂੰ, ਮਤਲਬ ਇਹਨੇ ਲੰਮੇ ਪੈ ਜਾਣਾ ਬਹਿ ਜਾਣਾ। ਮੇਰੇ ਤੋਂ ਪਹਿਲਾਂ ਜਿੰਨੇ ਵੀ ਡਾਕਟਰ ਵੀਰ ਆਉਂਦੇ ਰਹੇ, ਉਹਨਾਂ ਕੋਲ ਚਲੋ ਤੁਸੀਂ ਜੋ ਵੀ ਮੰਨ ਲਓ ਮਰਜ਼ੀ ਹੈ ਨਾ, ਟੀਕਾ ਨਹੀਂ ਟਿਕਾਣੇ ਤੇ ਲੱਗਦਾ ਰਿਹਾ। ਤੇ ਮੇਰੇ ਵਾਰੀ ਵੀ ਇਹ ਮੱਝ ਬੈਠ ਗਈ। ਤੁਸੀਂ ਇੱਕ ਸ਼ਾਟ ਵੇਖ ਸਕਦੇ ਹੋ, ਅੱਜ ਤੋਂ ਕੋਈ ਢਾਈ ਤਿੰਨ ਮਹੀਨੇ, ਤਿੰਨ ਕੁ ਮਹੀਨੇ ਪਹਿਲਾਂ ਮੈਂ ਇੱਕ ਲੰਮੇ ਪਈ ਬੈ- ਜਿਹੜੀ ਲੰਮੇ ਪਈ ਮੱਝ ਬੈਠ ਕੇ ਉਹਨੂੰ ਟੀਕਾ ਲਾਇਆ ਸੀ, ਜਿਹੜੀ ਲੰਮੇ ਪਈ ਬੈਠੀ ਹੋਈ ਸੀ। ਇਹ ਉਹ ਮੱਝ ਆ ਤੇ ਰਿਪੀਟਰ ਵੀ ਸੀ ਬੜੀ ਤਗੜੀ ਮੱਝ ਏ। ਤੇ ਇਹ ਅੱਜ ਤਿੰਨ ਮਹੀਨੇ ਦੇ ਲਾਗੇ ਚਾਗੇ ਚਲ ਗਈ ਆ, ਗੱਭਣ ਹੋ ਚੁੱਕੀ ਆ। ਤੇ ਪਿੰਡ ਢਿਲਵਾਂ, ਜ਼ਿਲ੍ਹਾ ਗੁਰਦਾਸਪੁਰ। ਤੇ ਬਾਕੀ ਇਹ ਕਿ ਗੱਲ ਇਹੋ ਹੀ ਸਭ ਤੋਂ ਵੱਡੀ, ਨਾ ਮੈਂ ਇਹਨੂੰ ਕੋਈ ਦਵਾਈ ਨਾ ਕੋਈ ਪਾਊਡਰ, ਸਿਰਫ ਸਭ ਤੋਂ ਵੱਡੀ ਸਮੱਸਿਆ ਇਹਦੀ ਇਹੋ ਕਿ ਲੰਮੇ ਪੈ ਜਾਂਦੀ ਸੀ, ਟੀਕਾ ਨਹੀਂ ਕਿਸੇ ਤੋਂ ਵੀ ਲੱਗਦਾ। ਔਰ ਅਖੀਰ ਉਸਤਾਦਾਂ ਨੂੰ ਪਹੁੰਚਣਾ ਪਿਆ ਤੇ ਉਹਨਾਂ ਨੇ ਕੰਮ ਕੱਢਿਆ ਤੇ ਮੱਝ ਗੱਭਣ ਕੀਤੀ। ਠੀਕ ਹੈ ਨਾ ਗੱਲ? ਤੇ ਬਾਕੀ ਭਾਜੀ ਹੋਣੀ ਵੀ ਦੱਸ ਦੇਣਗੇ ਤੁਹਾਨੂੰ, ਕਿਉਂਕਿ ਇਹਨਾਂ ਦੇ ਸਾਹਮਣੇ ਇਹਨਾਂ ਦੇ ਸਾਰਾ ਕੁਝ ਹੋਇਆ, ਕਿਵੇਂ ਆਪਾਂ ਲੰਮੇ ਪਾ ਕੇ ਟੀਕਾ ਭਰਿਆ ਸੀ ਉਹਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਪਿੰਡ ਢਿਲਵਾਂ ਆਪਣਾ ਹਨਾ?
ਹਾਂਜੀ ਹਾਂਜੀ।
ਤੇ ਤੁਸੀਂ ਇਹ ਦੱਸਿਓ, ਜਦੋਂ ਇਹ ਮੱਝ ਨੂੰ ਆਪਾਂ ਟੀਕਾ ਭਰਿਆ ਸੀ, ਕਿੱਦਾਂ ਲੰਮੇ ਪਈ ਸੀ ਬੈਠੀ ਨੂੰ?
ਬਹੁਤ ਜ਼ਿਆਦਾ ਲੇਟਦੀ ਲੇਟਦੀ ਸੀ ਬਹੁਤ ਜ਼ਿਆਦਾ।
ਤੇ ਘੱਟੋ ਘੱਟ ਅੱਠ ਦਸ ਵਾਰੀ ਇਹਨੇ ਖਰਾਬ ਕਰਤਾ ਪਹਿਲਾਂ ਹਨਾ?
ਕੀਤਾ ਕੀਤਾ ਪਹਿਲਾਂ ਡਾਕਟਰ ਆਉਂਦੇ ਰਹੇ ਨੇ, ਪਰ ਉਹ ਨਹੀਂ ਗੱਲ ਬਣੀ।
ਤੇ ਫਿਰ ਗੱਲ ਕਿਹਨੇ ਬਣਾਈ ਇਹ ਵੀ ਦੱਸ ਦਿਓ।
ਢਿੱਲਵਾਂ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਡਾਕਟਰ ਸਾਹਿਬ ਸਾਡੇ ਪਿੰਡ ਦੇ ਨੇ।
ਹਾਂਜੀ ਹਾਂਜੀ।
ਗੁਆਂਢੀ ਆਪਣੇ।
ਹਾਂਜੀ, ਬੋਲੋ ਬੋਲੋ।
ਉਹਨਾਂ ਨੇ ਆਪਣਾ ਤੇ ਮੱਝ ਦੀ ਬਣ ਗਈ ਆ, ਤਿੰਨ ਮਹੀਨੇ ਹੋ ਗਏ ਤੇ ਮੈਂ
ਕਰਾ ਦੋ ਚੜ੍ਹਦੀ ਕਲਾ ਇੱਕ ਵਾਰੀ ਹੁਣ। ਇਹਦੀ ਸਭ ਤੋਂ ਵੱਡੀ ਗੱਲ ਇਹ ਸੀ ਮੱਝ ਦੀ ਕਿ ਜਦੋਂ ਆਪਾਂ ਟੀਕਾ ਭਰਦੇ ਸੀ ਤੇ ਲੰਮੇ ਪੈ ਜਾਂਦੀ।
ਲੰਮੇ ਪੈ ਜਾਂਦੀ ਸੀ।
ਤੇ ਲੰਮੇ ਪਏ
ਜੇ ਜੇ ਟੀਕਾ ਭਰ ਲੱਗਦੇ ਉੱਠ ਪੈਂਦੀ, ਛੜੀਆਂ ਮਾਰਦੀ, ਬਹੁਤ ਜ਼ਿਆਦਾ ਨੁਕਸਾਨ ਕਰਦੀ।
ਤੇ ਲੰਮੇ ਪੈ ਜਾਂਦੀ ਸੀ ਤੇ ਲੰਮੇ ਪਿਆ ਟੀਕਾ ਲਾਉਣਾ ਬਹੁਤ ਔਖਾ ਹੋ ਜਾਂਦਾ ਵਾ।
ਬਹੁਤ ਔਖਾ, ਬਹੁਤ।
ਤੇ ਆਪਾਂ ਫਿਰ ਵੀ ਇਹ ਗੱਭਣ ਕਰਤੀ ਹੈ ਤਿੰਨ ਮਹੀਨੇ ਹਨਾ।
ਹਾਂ, ਧੰਨਵਾਦ, ਧੰਨਵਾਦ ਡਾਕਟਰ ਸਾਹਿਬ।
ਤੇ ਨਹੀਂ, ਧੰਨਵਾਦ ਚਲੋ ਸੱਚੇ ਪਾਤਸ਼ਾਹ ਦਾ ਚਾਹੀਦਾ ਜਿੰਨੇ ਇਹ ਕੰਮ ਸਾਡੇ ਕੋਲ ਕਰਾਉਂਦਾ ਵਾ। ਬਾਕੀ ਇਹੋ ਹੀ ਦੱਸ ਦਿਓ ਕਿ ਕਿੰਨਾ ਡੇਢ ਦੋ ਸਾਲ ਹੋ ਗਏ ਸੀ ਇਹਨੂੰ ਹਨਾ ਟੀਕੇ ਟੂਕੇ ਲੱਗਦੇ ਨੂੰ?
ਡੇਢ ਕੁ ਸਾਲ ਹੋ ਗਿਆ।
ਡੇਢ ਸਾਲ ਹੋ ਗਿਆ।
ਕੋਲੀ ਦਾ ਮੁੰਡਾ ਆਉਂਦਾ ਰਿਹਾ ਤੇ ਇੱਕ ਭਗਵਾਨਪੁਰ ਦਾ ਕਦੇ।
ਚਲੋ ਜਿੰਨੇ ਵੀ ਆ, ਜੋ ਵੀ ਆ, ਮਤਲਬ ਨਹੀਂ ਗੱਲ ਬਣੀ।
ਨਹੀਂ ਗੱਲ ਬਣੀ ਉਹਨਾਂ ਕੋਲ।
ਤੇ ਫਿਰ ਗੱਲ ਅਖੀਰ
ਅਖੀਰ ਆਪਣੇ ਪਿੰਡ ਦਾ ਗਿਆ ਨੇ ਵੀ ਗੁਰਪ੍ਰੀਤ ਸਿੰਘ ਆਪਣੇ ਢਿੱਲੋਂ ਸਾਹਿਬ, ਉਹਨਾਂ ਨੇ ਸੱਦਿਆ ਹਾਂ। ਉਹਨਾਂ ਨੇ ਕਿਹਾ ਵੀ ਮੇਰਾ ਹੱਥ ਲੱਗੇ ਦਾ ਗੱਲ ਬਣੂ। ਉਹ ਗੱਲ ਤਿੰਨ ਮਹੀਨੇ, ਸਵਾ ਤਿੰਨ ਮਹੀਨੇ ਹੋ ਗਏ, ਝੋਟੀ ਸੂਣ ਵਾਲੀ ਆ।
ਵੇਖ ਲਓ, ਇਹ ਵੀਹ ਦਿਨੀ ਬੋਲ ਪੈਂਦੀ ਸੀ ਹਨਾ, ਹਰ ਅਠਾਰਾਂ ਵੀਹ ਦਿਨੀ ਬੋਲ ਪੈਂਦੀ ਹੈ ਕਿ ਆਪਾਂ ਪੱਕੀ ਬੋਲਤੀ ਬੰਦ ਕਰਾਤੀ ਇਹਦੀ।
ਵੀਹ ਦਿਨੀ ਬੋਲ ਪੈਂਦੀ। ਕਰਾਤੀ ਕਰਾਤੀ ਹੈ।
ਤੇ ਇਹਦੇ ਪਿੱਛੇ ਫਿਰ ਤਜਰਬਾ ਹੈਗਾ ਤੁਹਾਨੂੰ ਲੱਗਦਾ?
ਪੂਰਾ ਪੂਰਾ ਸਰਪੰਚ ਜੀ, ਪੂਰਾ ਪੂਰਾ।
ਲੱਗਦੀ ਹੈ ਨਾ ਗੱਲਬਾਤ?
ਪੂਰੀ ਗੱਲ ਪੂਰੀ ਪੂਰੀ ਹੈ।
ਤੇ ਬਾਕੀ ਕੰਮ ਕਾਰ ਘੈਂਟ ਲੱਗਦਾ ਵੀਰ ਦਾ, ਠੀਕ ਹੈ?
ਨਾ ਨਾ, ਕੰਮ ਪੂਰਾ।
ਜਿਵੇਂ ਆਪਾਂ ਤੁਹਾਡੇ ਸਾਹਮਣੇ ਬੈਠੀ ਨੂੰ ਇਹ ਆਪਾਂ ਗੱਭਣ ਕਰਤੀ ਹੈ, ਲੰਮੇ ਪਈ ਭਾਵੇਂ ਲੰਮੇ ਪੈ ਜਾਂਦੀ ਤਾਂ ਵੀ ਟੀਕਾ ਲਾ ਦੇਣਾ ਸੀ, ਪਰ ਆਪਾਂ ਫਿਰ ਵੀ ਕਰਕੇ ਦਿਖਾ ਲਿਆ, ਕਿਉਂਕਿ ਲੰਮੇ ਪਈ ਨੂੰ ਬੈਠੀ ਨੂੰ ਟੀਕਾ ਨਹੀਂ ਲੱਗਦਾ ਕਿਸੇ ਡਾਕਟਰ ਕੋਲ।
ਨਹੀਂ ਭਰਿਆ ਜਾਂਦਾ, ਨਹੀਂ ਭਰਿਆ ਜਾਂਦਾ।
ਔਖਾ ਹੋ ਜਾਂਦਾ ਥੋੜਾ।
ਹਿਲਦੀ ਹੈ, ਹਿਲਦੀ ਹੀ ਜੂੜ ਵੀ ਪਾਇਆ ਪੂਰੇ ਸਮ ਕੀਤੇ ਚਾਰ ਪੰਜ ਬੰਦੇ ਨਾਲ ਅਸੀਂ।
ਪਰ ਨਹੀਂ ਗੱਲ ਬਣਦੀ, ਪਰ ਅਸੀਂ ਉਧਰ ਵੀ ਹੈ ਵੀ ਦੋ ਜਣੇ ਅਸੀਂ।
ਤੇ ਸਭ ਤੋਂ ਵੱਡੀ ਇਹ ਕਿ ਅੱਠ ਦਸ ਵਾਰੀ ਇਹ ਪਹਿਲਾਂ ਮੇਰੇ ਤੋਂ ਬਣੀ, ਮੇਰੇ ਤੋਂ ਪਹਿਲਾਂ ਹਨਾ। ਤੇ ਇਹ ਵੀ ਦੱਸ ਦਿਓ ਕਿ ਮੈਂ ਕੋਈ ਪਾਊਡਰ, ਕੋਈ ਦਵਾਈ ਦਵਾਈ ਨਹੀਂ ਇਹਨੂੰ ਭਰੀ, ਸਿੱਧੇ ਟੀਕੇ ਭਰੇ ਇਹਨਾਂ ਨੂੰ।
ਟੀਕੇ, ਟੀਕੇ, ਟੀਕੇ।
ਟੀਕੇ ਭਰੇ ਨਾ।
ਕੋਈ ਪਾਊਡਰ ਪਾ ਦਿੱਤਾ, ਕੋਈ ਗੱਲ।
ਲਓ ਜੀ, ਬਾਕੀ ਬਹੁਤ ਧੰਨਵਾਦ ਤੁਹਾਡਾ ਇੰਨੀ ਕੁ ਗੱਲਬਾਤ ਕਰਨ ਲਈ।
ਡਾਕਟਰ ਸਾਹਿਬ,
ਤੇ ਧੰਨਵਾਦ। ਆ ਬਸ ਤੁਸੀਂ ਸੁਣ ਲਈ ਆ ਭਾਜੀ ਦੀ ਗੱਲਬਾਤ, ਜਿੰਨੀ ਕੁ ਵੀ ਰਿਕਾਰਡ ਕੀਤੀ ਆ ਕਿ ਇਹਦਾ ਸ਼ਾਰਟ ਤੁਸੀਂ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਦੇਖ ਸਕਦੇ ਹੋ। ਇੱਕ ਲੰਮੇ ਪਈ ਮੱਝ ਨੂੰ ਬੈਠੀ ਨੂੰ ਟੀਕਾ ਆਪਾਂ ਕੀਤਾ ਸੀ ਤੇ ਰਿਪੀਟਰ ਹੀ ਕਾਫੀ ਸਮੇਂ ਤੋਂ, ਡੇਢ ਸਾਲ ਤੋਂ, ਕੋਈ ਦਸ ਬਾਰਾਂ ਵਾਰੀ ਬਣੀ ਸੀ ਇਹ। ਤੇ ਬਾਕੀ ਮੇਰੇ ਤੋਂ ਪਹਿਲਾਂ ਵੀਰ ਭਰਾ ਜ਼ੋਰ ਜ਼ਾਰ ਲਾਉਂਦੇ ਰਹੇ ਨੇ ਤੇ ਨਹੀਂ ਚਲੋ ਗੱਲ ਬਣਦੀ ਰਹੀ ਉਹਨਾਂ ਕੋਲ। ਤੇ ਕੋਈ ਇਹਨੂੰ ਪਾਊਡਰ ਦੀ ਕਮੀ ਨਹੀਂ, ਕੋਈ ਮਿਨਰਲ ਦੀ ਕਮੀ ਨਹੀਂ, ਕੋਈ ਇਹਨੂੰ ਇਨਫੈਕਸ਼ਨ ਨਹੀਂ ਅੰਦਰ, ਸਿਰਫ ਇਹੋ ਕਿ ਟੀਕਾ ਨਹੀਂ ਸਹੀ ਲੱਗਦਾ। ਤੇ ਅਖੀਰ ਤੁਹਾਡੇ ਵੀਰ ਨੂੰ ਪਹੁੰਚਣਾ ਪਿਆ, ਕਿਉਂਕਿ ਮੈਨੂੰ ਫੋਨ ਫੋਨ ਫਾਨ ਕਰਦੇ ਰਹੇ ਸੀ ਤੇ ਮੈਂ ਥੋੜ੍ਹਾ ਦੂਰ ਦੂਰ ਦਰਾਂਡੇ ਨਿਕਲ ਜਾਂਦਾ ਰਿਹਾ, ਮੇਰੇ ਕੋਲ ਆਉਂਦਾ ਆਇਆ ਨਹੀਂ ਜਾਂਦਾ ਰਿਹਾ ਤੇ ਇਹਨਾਂ ਨੂੰ ਬਾਹਰੋਂ ਦੁਬਾਰਾ ਕਿਸੇ ਨੂੰ ਸੱਦਣਾ ਪੈਂਦਾ ਸੀ, ਤੇ ਇਹ ਕਰਕੇ ਇਹ ਸਮੱਸਿਆ ਆਈ। ਫਿਰ ਅਖੀਰ ਆਪਾਂ ਨੂੰ ਹੌਸਲਾ ਕਰਨਾ ਪਿਆ ਤੇ ਲੰਮੇ ਪਈ ਨੂੰ ਬੈਠੀ ਨੂੰ ਲਾਇਆ ਟੀਕਾ ਤੇ ਅੱਜ ਆਪਾਂ ਤਿੰਨ ਮਹੀਨੇ ਦੀ ਗੱਭਣ ਕਰਕੇ ਇਹ ਭਾਜੀ ਉਹਨਾਂ ਦੇ ਹੱਥ 'ਚ ਫੜਾਤੀ ਆ। ਪਿੰਡ ਢਿਲਵਾਂ, ਜ਼ਿਲ੍ਹਾ ਗੁਰਦਾਸਪੁਰ। ਲਾਈਕ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸ ਦਿਓ ਜੇ ਸ਼ਾਰਟ ਵੇਖਣਾ ਕਿੰਨੇ ਕਿਵੇਂ ਟੀਕਾ ਲੱਗਾ ਸੀ ਇਹਨੂੰ। ਅੱਜ ਤੋਂ ਮੇਰੇ ਢਾਈ ਤਿੰਨ ਮਹੀਨੇ ਪਹਿਲਾਂ ਪਿੱਛੇ ਸ਼ਾਰਟ ਤੇ ਚੱਲ ਜਾਓ, ਤੁਹਾਨੂੰ ਬੈਠੀ ਮੱਝ ਦਾ ਇੱਕ ਜਿਹਨੂੰ ਮੈਂ ਟੀਕਾ ਭਰ ਰਿਹਾ ਉਹ ਤੁਹਾਨੂੰ ਸਾਹਮਣੇ ਆਊਗਾ ਤੇ ਸ਼ਾਰਟ ਦੇਖ ਲਿਓ। ਇਹ ਉਹੀ ਮੱਝ ਆ ਤੇ ਕਾਫੀ ਸਮੇਂ ਤੋਂ ਖਰਾਬ ਚੱਲ ਰਹੀ। ਬਾਕੀ ਧੰਨਵਾਦ ਸਾਰੇ ਮੇਰੇ ਭਰਾਵਾਂ ਦਾ ਜਿਹੜੇ ਵੀਡੀਓ ਦੇਖਦੇ ਆ। ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚੰਗਾ ਜੀ, ਸਤਿ ਸ੍ਰੀ ਅਕਾਲ।